ਅਕਾਲ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਕਲੀਅਰ ਕੱਟ ਤੇ ਮੈਂ ਹਾਂ ਗੌਰਵ ਵਾਲੀਆ। ਅੱਜ ਪੰਜਾਬ ਦੇ ਵਿੱਚ ਹਰ ਦਿਨ ਅਜਿਹੀ ਘਟਨਾਵਾਂ ਵਾਪਰ ਰਹੀਆਂ ਨੇ ਜਿਸ ਦਿਨ ਅਸੀਂ ਇਹ ਸੁਣਦੇ ਹਾਂ ਕਿ ਇੱਥੇ ਗੋਲੀ ਚੱਲ ਗਈ, ਇੱਥੇ ਡਕੈਤੀ ਹੋ ਗਈ, ਇੱਥੇ ਮਰਡਰ ਹੋ ਗਿਆ, ਇੱਥੇ ਲੁੱਟ ਹੋ ਗਈ। ਹਰ ਦਿਨ ਅਜਿਹੀਆਂ ਘਟਨਾਵਾਂ ਅਸੀਂ ਸੁਣਦੇ ਹਾਂ, ਹੋ ਰਹੀਆਂ ਨੇ, ਅਸੀਂ ਦਿਖਾਉਂਦੇ ਹਾਂ, ਕਿਉਂਕਿ ਇੱਕ ਨਿਊਜ਼ ਚੈਨਲ ਇੱਕ ਅਦਾਰੇ ਦੇ ਤੌਰ ਤੇ ਤੁਹਾਨੂੰ ਦਿਖਾਉਣਾ ਪੈਂਦਾ। ਪਰ ਅਜਿਹਾ ਹੋ ਕਿਉਂ ਰਿਹਾ? ਅਜਿਹਾ ਪਹਿਲੇ ਅਸੀਂ ਯੂਪੀ, ਬਿਹਾਰ, ਹੋਰ ਸਟੇਟਸ ਦੇ ਬਾਰੇ ਸੁਣਦੇ ਹੁੰਦੇ ਸੀ, ਪਰ ਅੱਜ ਅਸੀਂ ਪੰਜਾਬ ਦੇ ਬਾਰੇ ਸੁਣਦੇ ਹਾਂ। ਅਜਿਹੀਆਂ ਖਬਰਾਂ ਹਰ ਦਿਨ ਆਉਂਦੀਆਂ ਨੇ। ਗੈਂਗ ਵਾਰ ਇਹ ਸ਼ਬਦ ਪਹਿਲੇ ਦੂਜੀ ਸਟੇਟਾਂ 'ਚ ਸੀਗੇ, ਹੁਣ ਸਾਡੇ ਵਾਲੇ ਪਾਸੇ ਵੀ ਆ ਗਿਆ ਤੇ ਪ੍ਰਮੁੱਖਤਾ ਦੇ ਨਾਲ ਹਰ ਦਿਨ ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੇ ਗੈਂਗਸਟਰਸ ਨੇ ਉਹ ਖੁਦ ਕਾਲ ਕਰਕੇ ਜਾਂ ਆਪਣੇ ਵੀਡੀਓਜ਼, ਆਡੀਓਜ਼ ਜਾਰੀ ਕਰਕੇ ਉਹ ਦੱਸਦੇ ਨੇ ਤੇ ਕਲੇਮ ਕਰਦੇ ਨੇ ਮੈਂ ਫਲਾਣੇ ਨੂੰ ਮਾਰਤਾ, ਅਜਿਹਾ ਹੋ ਗਿਆ। ਅਜਿਹਾ ਕਿਉਂ ਹੋ ਰਿਹਾ, ਸਵਾਲ ਇਹ ਖੜਾ ਹੁੰਦਾ ਹੈ। ਸਾਬਕਾ ADGP Punjab police Gurinder Singh Dhillon ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much ਔਰ ਸਾਰਿਆਂ ਨੂੰ, ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਔਰ thank you for having me.
Sir, ਤੁਹਾਡੇ ਤੋਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਦਿਨ ਕੋਈ ਐਸਾ ਲੰਘਦਾ ਨਹੀਂ ਜਦੋਂ ਅਸੀਂ ਇਹ ਨਾ ਸੁਣੀਏ ਕਿ ਅੱਜ ਗੋਲੀ ਨਹੀਂ ਚੱਲੀ, ਪਰ ਉਦੋਂ ਇਹ ਵੀ ਮਹਿਸੂਸ ਹੁੰਦਾ ਹੈ ਕਿ ਸਾਡੀ ਬਹਾਦਰ ਪੁਲਿਸ ਹੈ, ਸਾਡੇ ਨਾਲ ਹੈ, ਪਰ ਇੱਕ ਪਾਸੇ ਗੈਂਗਸਟਰ ਖੁਦ ਹੀ ਕਾਲਾਂ ਕਰ ਰਹੇ ਨੇ, ਕਾਲ ਕਰਕੇ ਇਹ ਦੱਸ ਦਿੰਦੇ ਨੇ ਕਿ 35 ਹੈਗੇ ਆ, ਦੋ ਮਾਰਤੇ, 33 ਰਹਿ ਗਏ। ਇਹ ਤਾਂ ਕਾਊਂਟ ਦੱਸਣ ਲੱਗ ਗਏ ਹੁਣ। ਅਜਿਹੀ ਨੌਬਤ ਪਹਿਲੇ ਕਦੀ ਨਹੀਂ ਆਈ ਕਿ ਪੁਲਿਸ ਦਾ ਦਬਾਅ, ਕਾਨੂੰਨ ਦਾ ਡਰ, ਖੌਫ ਇਹ ਕਮਜ਼ੋਰ ਹੋ ਗਿਆ, ਖਤਮ ਹੋ ਰਿਹਾ ਕਿ ਸ਼ਰੇਆਮ ਇਹ ਕੰਮ ਹੋਣ ਲੱਗ ਗਿਆ?
ਗੌਰਵ ਜੀ, ਦੇਖੋ, ਇੱਕ ਗੱਲ ਮੈਂ ਦੱਸਣਾ ਚਾਹੁੰਦਾ ਕਿ ਸਵਾਲ ਬੜਾ ਵਾਈਡ ਆ, ਨੋ ਪ੍ਰੋਬਲਮ।
ਜੀ।
ਇੱਕ ਗੋਲੀ ਚੱਲਦੀ ਆ ਜਿੱਥੇ ਨਿੱਜੀ ਦੁਸ਼ਮਣੀ ਕਰਕੇ ਕੋਈ ਪ੍ਰਾਪਰਟੀ ਦਾ ਡਿਸਪਿਊਟ ਸੀ, ਕੋਈ ਫੈਮਿਲੀ ਡਿਸਪਿਊਟ ਸੀ, ਗੋਲੀ ਇੱਕ ਨੇ ਦੂਜਾ ਲਾਇਸੈਂਸ ਵੈਪਨ ਯੂਜ਼ ਕਰਕੇ ਤੇ ਉਹਨੂੰ ਮਾਰ ਦਿੱਤਾ, ਜਿਹਨੂੰ ਅਸੀਂ ਕ੍ਰਾਈਮ ਅਗੇਂਸਟ ਪਰਸਨ ਕਹਿੰਦੇ ਆ। ਜ਼ਖਮੀ ਹੋ ਗਿਆ ਜਾਂ ਮਰ ਗਿਆ, 307 ਲੱਗ ਗਈ ਜਾਂ 302 ਲੱਗ ਗਈ, ਜਿਹਨੂੰ ਹੁਣ 103 BNS ਕਹਿੰਦੇ ਆ। ਲੇਕਿਨ ਦੂਸਰਾ ਕ੍ਰਾਈਮ ਹੈ ਜਿਹਨੂੰ ਅਸੀਂ ਸੈਂਸੇਸ਼ਨਲ ਕ੍ਰਾਈਮ ਕਹਿੰਦੇ ਆ, ਜਿਹਦੇ ਪਿੱਛੇ ਇੱਕ ਆਰਗੇਨਾਈਜੇਸ਼ਨ ਆ ਜਿਹਨੂੰ ਅਸੀਂ ਗੈਂਗ ਕਹਿੰਦੇ ਆ, ਉਹ ਕੰਮ ਕਰ ਰਹੀ ਹੈ ਤੇ ਉਸ ਇੰਟਰਾ ਜਾਂ ਇੰਟਰ ਗੈਂਗ ਰਾਈਵਲਰੀ ਦੇ ਵਿੱਚ ਇਹ ਕੁਝ ਹੋ ਰਿਹਾ। ਜਿਵੇਂ ਕਿ ਕਬੱਡੀ ਦੇ ਟੂਰਨਾਮੈਂਟ ਦੇ ਦੌਰਾਨ ਬਲਾਚੌਰੀਆ ਦਾ ਮਰਡਰ ਹੋਇਆ। ਇਹਨਾਂ ਦੋਨਾਂ 'ਚ ਫਰਕ ਬਹੁਤ ਜ਼ਿਆਦਾ ਹੈ ਤੇ ਕੁਛ ਕੁ ਸਮੇਂ ਦੇ ਦੌਰਾਨ ਕੁਛ ਗੈਂਗਸਟਰਸ, ਜਿਹੜੇ ਕਿ ਇੱਕ ਗੈਂਗ ਗਰੁੱਪ ਆ ਜਿਹਨੂੰ ਅਸੀਂ ਬਿਸ਼ਨੋਈ ਤੇ ਬਰਾੜ,
ਬਿਸ਼ਨੋਈ, ਜੱਗੂ ਭਗਵਾਨਪੁਰੀਆ ਤੇ ਆਹ ਜਿਹੜਾ ਹੁਣ ਡੋਨੀ ਬੱਲ ਆ ਗਿਆ ਜੀ, ਇੱਕ ਕੋਈ ਹੋਰ ਆ ਗਿਆ। ਸਰ, ਸੋਹਣੇ ਨਹੀਂ ਹੁੰਦੇ ਕਿਸੇ ਨੇ? ਇਹ ਆਪਣੇ ਆਪ ਨੂੰ ਆਪ ਹੀ ਦੱਸਦੇ ਆ ਕਿ ਮੈਂ ਇਹ ਹਾਂ।
ਦੇਖੋ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਕੋਈ ਜੇ ਪੁਲਿਸ ਕਹੇ ਕਿ ਸਾਨੂੰ ਇਹਨਾਂ ਬਾਰੇ ਪਤਾ ਨਹੀਂ ਹੈ, ਇੰਟਰਨਲ ਸਿਕਿਉਰਿਟੀ ਏਜੰਸੀਜ਼ ਕਹਿਣ ਕਿ ਸਾਨੂੰ ਇਹਨਾਂ ਦੀ ਜਾਣਕਾਰੀ ਨਹੀਂ ਹੈ, ਉਹ ਝੂਠ ਹੈ, ਉਹ ਮੰਨਣਯੋਗ ਨਹੀਂ ਹੈ। ਲੇਕਿਨ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨਲ ਸਿਕਿਉਰਿਟੀ ਏਜੰਸੀਜ਼ ਕੋਲ ਹੁੰਦੀ ਹੈ, ਉਹ ਪਬਲਿਕ ਨਹੀਂ ਡੋਮੇਨ 'ਚ ਨਹੀਂ ਆਉਂਦੀ। ਪਰ ਹੌਲੀ ਹੌਲੀ ਇਹ ਵੀ ਬਿਲਡ ਕਰਨਾ ਹੈ ਕਿ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਪਬਲਿਕ ਡੋਮੇਨ 'ਚ ਦੇਣੀ ਵੀ ਚਾਹੀਦੀ। ਨਾਓ ਇੱਕ ਕਤਲ ਹੋਇਆ, ਉਸ ਕਤਲ ਨੂੰ ਜਿਹੜਾ ਮੈਂ ਪਹਿਲੀ ਪਰਿਭਾਸ਼ਾ ਦੇ ਵਿੱਚ ਪਹਿਲਾ ਕਤਲ ਦਿੱਤਾ ਹੈ, ਉਹਨੂੰ ਉਸ ਕਤਲ 'ਚ ਦੇ ਦਾਇਰੇ 'ਚ ਨਹੀਂ ਕੀਤਾ। ਉਸ ਕਤਲ ਦੇ ਦਾਇਰੇ 'ਚ ਸਿੰਪਲ ਇਨਵੈਸਟੀਗੇਸ਼ਨ ਹੈ, ਜਿਹੜਾ ਕਿ ਤੁਸੀਂ ਮਰਡਰ ਜਿਹਨੂੰ ਤੁਸੀਂ ਰੋਕ ਨਹੀਂ ਸਕਦੇ। ਇੱਕ ਬੰਦਾ ਉੱਠਿਆ, ਉਹਦੇ ਦਿਮਾਗ 'ਚ ਆਇਆ, ਉਹਦੀ ਦੁਸ਼ਮਣੀ ਸੀ ਜ਼ਮੀਨ ਤੋਂ, ਕਿਸੇ ਹੋਰ ਦੀ ਚੀਜ਼ ਤੋਂ, ਉਹਨੇ ਮਾਰ ਦਿੱਤਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਉਹ ਪ੍ਰਵੇਲੈਂਟ ਹੈ। ਇੱਕ ਹੈਗਾ ਕਿ ਜਿੱਥੇ ਤੁਹਾਨੂੰ ਪਤਾ ਆ ਕਿ ਇੱਥੇ ਜਿਹੜਾ ਸੈਟਅਪ ਆ, ਜੋ ਇਹ ਕੁਛ ਹੋਣਾ ਆ, ਇਹਦੇ ਵਿੱਚ ਪਿਛੋਕੜ ਹੈ, ਇਹਦੀ ਬੈਕਗ੍ਰਾਉਂਡ ਹੈ, ਇੱਥੇ ਕਰਾਊਡ ਨੇ ਵੀ ਆਉਣਾ, ਇਹਦੇ 'ਚ ਕਬੱਡੀ ਨੂੰ ਜਿਹਨੇ ਸਪਾਂਸਰ ਕਰ ਰਿਹਾ ਉਹਦੇ 'ਚ ਇੱਕ ਬੰਦਾ ਏ ਕੈਟੇਗਰੀ ਦਾ, ਇੱਕ ਬੀ ਕੈਟੇਗਰੀ ਦਾ, ਉਹਨਾਂ ਦਾ ਪਿਛੋਕੜ ਕੀ ਆ, ਤੇ ਫੇਰ ਵੀ ਕੁਛ ਹੋ ਜਾਏ, ਜੋ ਹੁਣ ਜਿਹੜੇ ਤੁਸੀਂ ਤਿੰਨ ਚਾਰ ਗੈਂਗਸਟਰਸ ਦਾ ਨਾਂ ਲਿਆ, ਜੇ ਬਦਮਾਸ਼ਾਂ ਦਾ ਨਾਂ ਲਿਆ ਤੇ ਹੋ ਗਿਆ, ਇਹ ਕੁਛ ਸਮੇਂ ਤੋਂ ਹੋ ਰਿਹਾ ਹੈ। ਸਾਲ ਡੇਢ ਸਾਲ ਦੇ ਵਿੱਚ ਇਹਦਾ ਕਾਫੀ ਇਹਦਾ ਗ੍ਰਾਫ ਉੱਪਰ ਗਿਆ ਹੈ। ਇਹਦੇ ਤੋਂ ਪਬਲਿਕ ਨੂੰ ਇੰਟਰਨਲ ਸਿਕਿਉਰਿਟੀ ਮੈਕੈਨਿਜ਼ਮ ਤੇ ਸੈਟਅਪ ਤੇ ਗਵਰਨਮੈਂਟ ਦੀ will ਤੇ ਟੂ ਫਾਈਟ this thing ਸ਼ੰਕਾ ਪੈ ਰਿਹਾ।
ਸਰ, ਮੈਂ ਸਪਸ਼ਟ ਸੌਖੀ ਪੰਜਾਬੀ ਭਾਸ਼ਾ 'ਚ ਸਵਾਲ ਕਰਨੇ ਤੁਹਾਡੇ ਤੋਂ, ਜਿਹੜੇ ਕਿ ਆਮ ਲੋਕਾਂ ਨੂੰ ਸਮਝ ਪੈ ਜਾਣ, ਹੈ ਨਾ?
ਜੀ ਹਾਂ, ਬਿਲਕੁਲ ਠੀਕ।
ਇੰਟਰਨਲ ਸਿਕਿਉਰਿਟੀ ਲੋਕਾਂ ਨੂੰ ਨਹੀਂ ਪਤਾ ਚੱਲਣਾ, ਬੜੀ ਕਲੀਅਰ ਗੱਲ ਹੈ।
ਠੀਕ ਹੈ, ਠੀਕ ਹੋ ਗਿਆ,
ਬਹੁਤ ਸੌਖੇ ਸਵਾਲ ਜਿਹੜੇ ਕਿ ਸਾਡੇ ਪਿੰਡਾਂ 'ਚ ਵਸਦੇ ਆਮ ਜਨ ਸਧਾਰਨ ਲੋਕਾਂ ਨੂੰ ਸਮਝ ਪੈ ਜੇ।
ਬਿਲਕੁਲ ਠੀਕ ਹੈ।
ਪੁਲਿਸ ਜਿਹੜੀ ਹੈ ਬੁਰੀ ਤਰੀਕੇ ਦੇ ਨਾਲ ਫੇਲ ਹੋ ਰਹੀ ਹੈ ਵਾਰ-ਵਾਰ, ਉਹਨੂੰ ਜਾਂ ਕਹਾਂਗੇ ਮੂੰਹ ਦੀ ਖਾਣੀ ਪੈ ਰਹੀ ਹੈ। ਕਿਉਂ? ਜੋ ਤੁਸੀਂ ਸਾਨੂੰ ਸਮਝਾਉਣ ਦੀ ਹੁਣੇ ਕੋਸ਼ਿਸ਼ ਕਰ ਰਹੇ ਸੀਗੇ, ਇੱਕ ਦਾਇਰਾ ਹੈ ਕਬੱਡੀ ਦਾ ਜਿੱਥੇ ਕਬੱਡੀ ਹੋ ਰਹੀ ਹੈ, ਇੱਕ ਰਿੰਗ ਹੈ, ਉਸ ਦੇ ਵਿਚਾਲੇ ਕੋਈ ਬੰਦਾ ਪਿਸਤੌਲ ਲੈ ਕੇ ਅੰਦਰ ਐਂਟਰ ਕਿਵੇਂ ਹੋ ਜਾਂਦਾ? ਪੁਲਿਸ ਨੂੰ ਕੀ ਪਤਾ ਨਹੀਂ ਸੀ ਉੱਥੇ ਬਾਅਦ ਚ ਆਉਣਾ ਸੀ ਮਨਕੀਰਤ ਔਲਖ ਨੇ, ਇੱਕ ਪਹਿਲੇ ਇੱਕ ਬੰਦਾ ਆ ਰਿਹਾ ਹੈ, ਉਹਦੇ ਕੋਲ ਸਿਕਿਉਰਿਟੀ ਵੀ ਹੈਗੀ ਹੈ, ਉਸ ਨੂੰ ਥ੍ਰੈਟ ਵੀ ਹੈਗਾ, ਤੇ ਜਦੋਂ ਐਨਓਸੀ ਲਿੱਤੀਆਂ ਜਾ ਰਹੀਆਂ ਜਾਂ ਹੋਰ ਉੱਥੋਂ ਜਿਹੜਾ ਸਰਟੀਫਿਕੇਟਸ ਲਿੱਤੇ ਗਏ ਕਿ ਹਾਂ ਸਾਨੂੰ ਪੁਲਿਸ ਦੇ ਉੱਥੇ ਪੂਰੀ ਪਰਿਆਪਤ ਉੱਥੇ ਸਿਕਿਉਰਿਟੀ ਹੋਏਗੀ, ਸਰ ਫੇਰ ਵੀ ਹੋ ਰਿਹਾ।
ਦੇਖੋ, ਗੱਲ ਸਿਰਫ ਇਹ ਨਹੀਂ ਹੈ ਕਿ ਜਦੋਂ ਤੁਹਾਨੂੰ ਕਬੱਡੀ ਦੇ ਟੂਰਨਾਮੈਂਟਸ ਦੇ ਹਾਲਾਤਾਂ ਬਾਰੇ ਜਾਣਕਾਰੀ ਹੈ, ਹਰ ਇੱਕ ਪੁਲਿਸ ਅਫਸਰ ਨੂੰ ਉਹਦੇ ਬਾਰੇ ਜਾਣਕਾਰੀ ਹੈ। ਜੇ ਉਹ ਉਹਨਾਂ ਦੀ ਜਾਣਕਾਰੀ ਨੂੰ ਰੱਖ ਰਿਹਾ ਆ, ਫੇਰ ਪ੍ਰਬੰਧ ਨਹੀਂ ਪੂਰੇ ਹੋਏ, ਫੇਰ ਇੱਕ ਵੱਖਰੀ ਡੈਫੀਨੇਸ਼ਨ ਹੈ। ਜੇ ਉਹਨੂੰ ਪਤਾ ਹੀ ਨਹੀਂ ਹੈ ਕਿ ਇਹੋ ਜਿਹੇ ਕੋਈ ਹਾਲਾਤ ਹੈਗੇ ਨੇ ਤੇ ਫੇਰ ਅਰੇਂਜਮੈਂਟ ਕਰ ਰਿਹਾ, ਫੇਰ ਤੇ ਕੰਪਲੀਟ ਫੇਲਿਅਰ ਹੈ।
ਇੱਥੇ ਦੋ ਸੂਰਤ ਹਾਲ ਤੁਸੀਂ ਬਿਆਨ ਕੀਤੇ, ਇੱਕ ਤਾਂ ਪਤਾ ਹੁੰਦੇ ਹੋਇਆ ਉਹਨਾਂ ਨੇ ਕੁਝ ਨਹੀਂ ਕੀਤਾ, ਇੱਕ ਜਮਾਂ ਹੀ ਪਤਾ ਨਹੀਂ ਹੈ। ਪਰ ਇਸ ਕੇਸ ਦੇ ਵਿੱਚ ਤਾਂ ਦੋਨੋਂ ਹੀ ਪਾਰਟ ਚੋਂ ਇੱਕ ਪਾਰਟ ਤਾਂ ਹੈ ਨਾ ਸਰ, ਤੇ ਫੇਲੀਅਰ ਸਿੱਧਾ ਹੀ ਹੈ।
ਦੇਖੋ, ਕੋਈ ਜਦੋਂ ਤੁਸੀਂ ਐਨਓਸੀ ਦੇ ਦਿੱਤੀ, ਜਦੋਂ ਤੁਸੀਂ
ਐਨਓਸੀ ਤੋਂ ਬਿਨਾਂ ਕੋਈ ਪ੍ਰੋਗਰਾਮ ਤਾਂ ਨਹੀਂ ਹੁੰਦਾ ਸਰ, ਕੱਟ ਟੂ ਕੱਟ ਚੱਲਾਂਗੇ। ਐਨਓਸੀ ਤੋਂ ਬਿਨਾਂ ਕੋਈ ਪ੍ਰੋਗਰਾਮ ਹੁੰਦਾ?
ਹੋਣਾ ਨਹੀਂ ਚਾਹੀਦਾ,
ਨਹੀਂ, ਹੋਣਾ ਨਹੀਂ ਚਾਹੀਦਾ ਸਰ, ਡਿਫਰੈਂਟ ਹੈ। ਹੁੰਦਾ ਕਿ ਇੰਨਾ ਵੱਡਾ ਪ੍ਰੋਗਰਾਮ ਹੋ ਜਾਵੇ
ਇਹੋ ਜਿਹੇ ਪ੍ਰੋਗਰਾਮ ਨਹੀਂ ਹੁੰਦੇ ਤੇ ਨਹੀਂ ਹੋਣੇ ਚਾਹੀਦੇ।
ਜਿੱਥੇ ਹਜ਼ਾਰਾਂ ਦੀ ਗੈਦਰਿੰਗ ਹੋਵੇ।
ਜਿੱਥੇ ਹਜ਼ਾਰਾਂ ਦੀ ਗੈਦਰਿੰਗ ਹੋਏ, ਜਿੱਥੇ ਪੁਲਿਸ ਵੀ ਘੁੰਮ ਰਹੀ ਆ, ਕਰਾਊਡ ਵੀ ਘੁੰਮ ਰਿਹਾ ਆ, ਫਿਰ ਕੁਝ ਆਇਡੈਂਟੀਫਾਈਡ ਜਿਹੜੇ ਬੰਦੇ ਨੇ, ਜਿਹੜੇ ਜਿਵੇਂ ਤੁਸੀਂ ਮਨਕੀਰਤ ਔਲਖ ਦਾ ਨਾਂ ਲੈ ਰਹੇ ਹੋ, ਉਹ ਤੇ ਇੱਕ ਬਾਬਾ ਜੀ ਦਾ ਨਾਂ ਆ ਰਿਹਾ, ਕਈਆਂ ਦਾ ਨਾਂ ਆ ਰਿਹਾ।
ਹਾਂ ਜੀ, ਹਾਂ
ਉਸ ਤੋਂ ਇਲਾਵਾ ਇੰਨਾ ਕਰਾਊਡ ਆ ਜਿਨ੍ਹਾਂ ਨੇ ਇਸ ਰੌਲੇ ਰੱਪੇ ਨੂੰ ਦੇਖਣਾ ਆ ਔਰ ਫਿਰ ਉਹਦੇ ਤੇ ਕਮੈਂਟਰੀ ਹੋਣੀ ਆ, ਜੋਸ਼ ਆਉਣਾ ਆ, ਡਿਸਪਲੇ ਦਾ ਆ, ਉੱਥੇ ਐਨਓਸੀ ਲੈਣੀ ਜ਼ਰੂਰੀ ਆ।
ਬਿਲਕੁਲ।
ਸੈਕੰਡਲੀ, ਇਹ ਟੂਰਨਾਮੈਂਟ ਕਈ ਸਾਲਾਂ ਤੋਂ ਕਹਿੰਦੇ ਕਰਾਉਂਦੇ ਆ ਰਹੇ ਆ, ਇਹਦਾ ਮਤਲਬ ਇਹ ਵੇਖੋ ਨਵੀਂ ਗੱਲ ਨਹੀਂ ਸੀ। ਫੇਰ ਵੀ ਜੇ ਪ੍ਰਬੰਧਾਂ 'ਚ ਕਮੀ ਰਹੀ ਆ ਤੇ ਇਹਨੂੰ ਕੋਈ ਡਿਨਾਈ ਕਰੇ, ਝੂਠ ਬੋਲੀ ਜਾਏ, ਪ੍ਰਬੰਧਾਂ ਦੀ ਕਮੀ ਸਰੇਆਮ ਨਜ਼ਰ ਆਉਂਦੀ ਹੈ।
ਐਗਜ਼ੈਕਟਲੀ,
ਕਿਉਂ? ਜਿਹੜੇ ਮੁੰਡੇ ਨੇ ਆ ਕੇ ਪਿਸਟਲ ਫੜ ਕੇ ਤੇ ਇੰਟਰਨਲ ਦਾਇਰੇ 'ਚ ਗਿਆ ਆ ਔਰ ਉਹਨੂੰ ਬਲਾਚੌਰੀਆ ਨੂੰ ਲਿਆ ਕੇ ਉਹਦੇ ਕੋਲ ਜਾ ਕੇ ਉਹਨੂੰ ਬਾਹਰ ਲੈ ਕੇ ਆਇਆ, ਇਹਦਾ ਮਤਲਬ ਉਹਨੇ ਸਾਡੀ ਸਿਕਿਉਰਿਟੀ ਸੈਟਅਪ ਦੇ ਵਿੱਚ ਸੇਂਧ ਲਗਾਈ।
ਹਾਂ, ਸੇਧ ਲਗਾਈ। ਸਰ, ਪ੍ਰਬੰਧਾਂ ਦੀ ਕਮੀ ਹੈ, ਪੁਲਿਸ ਦੀ ਕਮੀ ਹੈ, ਨੀਅਤ ਦੀ ਕਮੀ ਹੈ, ਜਾਂ ਪੁਲਿਸ ਪੂਰੀ ਤਰ੍ਹਾਂ ਭ੍ਰਿਸ਼ਟ ਹੋ ਚੁੱਕੀ ਹੈ, ਕੇਅਰਲੈਸ ਹੈ, ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ, ਚਾਰ ਬੰਦੇ ਭੇਜਤੇ, ਮਤਲਬ ਕਿ ਡੰਗ ਸਾਰਿਆਂ ਨੂੰ ਅਸੀਂ ਦੱਸਤਾ ਕਿ ਅਸੀਂ ਬੰਦੇ ਭੇਜੇ ਹੋਏ ਆ, ਅਜਿਹਾ ਕੰਮ ਹੋ ਰਿਹਾ। ਸਰ, ਮੈਂ ਸਿੱਧਾ ਸਪਸ਼ਟ ਸਵਾਲ ਪੁੱਛਿਆ।
ਬੜੀ ਕਲੀਅਰ ਗੱਲ ਆ, ਜੋ ਇਹ ਹੋਇਆ ਉਹਦੇ ਤੋਂ ਇਹ ਗੱਲ ਨਜ਼ਰ ਆਉਂਦੀ ਆ ਕਿ ਜਿਹੜੇ 4 ਪੁਆਇੰਟ ਤੁਸੀਂ ਰੇਜ਼ ਕੀਤੇ ਨੇ, ਉਹ ਚਾਰਾਂ ਦੀ ਹੀ ਅਣਗਹਿਲੀ ਹੋਈ ਹੈ।
ਹੂੰ ਹੂੰ
ਇੱਕ ਪੁਆਇੰਟ ਨਹੀਂ ਹੈ ਕਿ ਇਹ ਹੋ ਗਿਆ ਜੀ, ਇਹ ਹੋ ਗਿਆ ਜੀ, ਇਹ ਹੋ ਗਿਆ। ਜਿਹੜੇ 4 ਪੁਆਇੰਟ ਤੁਸੀਂ ਗਿਣੇ ਨੇ, ਚਾਰਾਂ ਦੀ ਅਣਗਹਿਲੀ ਨਜ਼ਰ ਆਉਂਦੀ ਹੈ ਔਰ ਉਹਦੀ ਰਿਸਪੌਂਸਿਬਿਲਟੀ ਜ਼ਰੂਰ ਫਿਕਸ ਹੋਣੀ ਚਾਹੀਦੀ ਹੈ ਕਿ ਇੰਜ ਕਿਉਂ ਹੋਇਆ।
ਹੂੰ
ਐਨਓਸੀ ਦਿੱਤੀ, ਤੁਸੀਂ ਕੀ ਕੀ ਵੈਰੀਫਾਈ ਕੀਤਾ, ਕਿਹੜੀਆਂ ਟੀਮਾਂ ਪਾਰਟਿਸਿਪੇਟ ਕਰਨੀਆਂ, ਆਰਗੇਨਾਈਜ਼ਰ ਕੌਣ ਨੇ, ਆਉਣਾ ਕੌਣ ਆ, ਜਿਹੜੇ ਉਹਦੇ ਪ੍ਰਮੋਟਰ ਨੇ ਉਹਨਾਂ ਦੀ ਬੈਕਗ੍ਰਾਉਂਡ ਕੀ ਆ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ, ਉਹਨਾਂ ਦਾ ਗੈਂਗਸਟਰਾਂ ਨਾਲ ਲਿੰਕ ਤਾਂ ਨਹੀਂ ਹੈਗਾ, ਆਇਆ ਕਿੰਨੇ ਕਿੰਨੇ ਆਉਣਾ ਹੈ।
ਹਾਂ,
ਉਸ ਤੋਂ ਇਲਾਵਾ ਐਕਸੈਸ ਕੰਟਰੋਲ, ਕਿ ਆਇਆ ਉਹ ਅੰਦਰ ਕਿਵੇਂ ਵੜ ਗਿਆ।
ਐਗਜ਼ੈਕਟਲੀ ਸਰ, ਮੈਂ ਇੱਥੇ ਸਵਾਲ ਖੜਾ ਹੁੰਦਾ ਕਿ ਸਾਡੀ ਪੁਲਿਸ ਪੁਲਿਸਿੰਗ ਭੁੱਲ ਗਈ ਹੈ? ਬੜੀ ਕਲੀਅਰ ਗੱਲ ਹੈ ਕਿ ਤਜਰਬੇਕਾਰ ਅਫਸਰ ਹੈ ਹੀ ਨਹੀਂ ਜਿਹੜੇ ਪੁਲਿਸ ਨੂੰ ਲੀਡ ਕਰ ਸਕਣ, ਕਿ ਐਸਐਸਪੀਜ਼ ਜਿਹੜੇ ਹੈਗੇ ਉਹਨਾਂ ਨੂੰ ਨਹੀਂ ਪਤਾ ਕਿ ਸੰਬੰਧਿਤ ਥਾਣੇਦਾਰ ਕਿਹੜੇ ਲਗਾਏ ਗਏ ਹੈ, ਉਹਨਾਂ ਨੂੰ ਕਿੰਨੇ ਤਜਰਬੇ ਹੈ, ਜਾਂ ਐਸਐਸਪੀਜ਼ ਨੂੰ ਹੀ ਹਾਲੇ ਤਜਰਬਾ ਨਹੀਂ ਹੈਗਾ। ਬੜੀ ਕਲੀਅਰ ਗੱਲ ਹੈ ਸਰ, ਜਦ ਤੁਸੀਂ ਲੋਕਾਂ ਦੀ ਜਾਨੋ ਮਾਲ ਦੀ ਹਿਫਾਜ਼ਤ ਨਹੀਂ ਕਰ ਸਕਦੇ ਤਾਂ ਐਬਸੋਲੂਟਲੀ ਸੌਰੀ ਟੂ ਸੇ, ਫਿਰ ਪੁਲਿਸ ਪੁਲਿਸਿੰਗ ਭੁੱਲ ਰਹੀ ਹੈ।
ਗੌਰਵ ਜੀ, ਬੜੀ ਕਲੀਅਰ ਗੱਲ ਆ ਕਿ ਪੁਲਿਸਿੰਗ ਕੋਈ ਬਾਏਂ ਹੱਥ ਦਾ ਖੇਡ ਨਹੀਂ ਹੈ।
ਬਿਲਕੁਲ ਨਹੀਂ ਹੈ ਸਰ,
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ।
ਬਿਲਕੁਲ ਠੀਕ ਕਹਿ ਰਹੇ ਹੋ।
ਇਹਦੇ ਵਾਸਤੇ application of mind, focus ਪ੍ਰੋਫੈਸ਼ਨਲ ਕੈਪੈਸਿਟੀ, ਦਾਅ ਪੇਚ, ਪ੍ਰੈਕਟੀਕਲ ਪੁਲਿਸ ਦੀ ਵਰਕਿੰਗ, ਲਾਅ ਐਂਡ ਆਰਡਰ ਦੇ ਸਾਰੇ ਹੱਥਕੰਡੇ ਔਰ ਫਿਰ ਨਿਜ਼ਾਮਾਤ ਐਸ ਬੇਸਡ ਜਿਹੜੇ ਇਨਪੁਟਸ ਨੇ ਸਾਡੇ ਕੋਲ ਉਹਦੇ ਬੇਸਿਸ ਤੇ।
yes,
ਤੇ ਜੇ ਅਸੀਂ ਆਏ, ਉਹਦੀ ਗੱਲ ਸੁਣੀ, ਉਹਦਾ ਕਾਗਜ਼ ਦੇਖਿਆ, ਹੁਣ ਐਨਓਸੀ ਜਦੋਂ ਲਈ ਆ, ਐਸਐਚਓ ਕੋਲ ਰਿਪੋਰਟ ਆਈ ਹੋਏਗੀ।
ਸਰ, ਤੁਹਾਡੀ you very rightly pointed out, ਸਹੀ ਤਰੀਕੇ ਨਾਲ ਤੁਸੀਂ ਸਾਰੀ ਚੀਜ਼ਾਂ ਦੱਸਤੀਆਂ, ਪਰ ਇਹ ਕੀ ਇਨ ਬਿਨ ਹੋ ਰਿਹਾ ਹੈ? ਵੱਡਾ ਸਵਾਲ ਤਾਂ ਇਹ ਹੈ, ਜਦੋਂ ਸਾਡੀ ਪੁਲਿਸ, ਸਾਡੇ ਅਫਸਰ ਅਗਰ ਮੈਚਾਂ ਦੀ ਟਿਕਟਾਂ ਲੈਣ ਦੇ ਲਈ, ਕਦੇ ਵੀਆਈਪੀ ਪਾਸਿਸ ਲੈਣ ਦੇ ਲਈ ਜਾਂ ਵੀਆਈਪੀ ਸਿਕਿਉਰਿਟੀਆਂ ਦੇ ਲਈ ਜੇ ਇਹਨਾਂ ਕੰਮਾਂ 'ਚ ਹੀ ਲੱਗੇ ਰਹਿਣਗੇ, ਤਾਂ ਫਿਰ ਉਹ ਲੋਕਾਂ ਦੀ ਰੱਖਿਆ ਕਦੋਂ ਕਰਨਗੇ? ਫਿਰ ਸਵਾਲ ਤਾਂ ਇਹੀ ਖੜਾ ਹੋ ਰਿਹਾ ਸਰ, ਉਹਨਾਂ ਨੂੰ ਵਿਹਲ ਹੀ ਹੈ ਨਹੀਂ, ਉਹ ਇਹਨਾਂ ਕੰਮਾਂ 'ਚ ਹੀ ਲੱਗੇ ਹੋਏ ਆ।
ਵਾਲੀਆ ਜੀ, ਗੌਰਵ ਜੀ, ਇਹ ਜਿਹੜੀ ਕਹਾਣੀ ਹੈ ਇਹ ਸ਼ਰੇ ਆਮ ਅਵੇਲੇਬਲ ਆ ਤੇ ਇੰਜ ਹੋ ਰਿਹਾ। ਹੁਣ ਤੁਸੀਂ ਇੱਕ ਨਵੀਂ ਗੱਲ ਤੁਹਾਡੇ ਸਵਾਲ ਚੋਂ ਮੈਂ ਦੱਸਣਾ ਚਾਹੁੰਦਾ ਤੇ ਜਵਾਬ ਦੇਣਾ ਚਾਹੂੰਗਾ ਕਿ ਇੱਕ ਕ੍ਰਿਕਟ ਸਟੇਡੀਅਮ PCA ਦਾ ਆ ਮੋਹਾਲੀ 'ਚ, ਇਹ ਇੱਕ ਨਵਾਂ ਬਣਾ ਦਿੱਤਾ ਜੀ ਜਿਹਨੂੰ ਅਸੀਂ ਮੁੱਲਾਂਪੁਰ ਗਰੀਬਦਾਸ ਆ।
ਹਾਂ ਹਾਂ
ਵੈਸੇ ਤਾਂ ਉਹਦਾ ਨਾਂ ਚੇਂਜ ਕਰਕੇ ਹੁਣ ਮੁੱਲਾਂਪੁਰ ਅਮੀਰਦਾਸ ਰੱਖ ਦੇਣਾ ਚਾਹੀਦਾ, ਕਿਉਂਕਿ ਸਾਰੇ ਉੱਥੇ ਅਮੀਰ ਹੀ ਰਹਿਣ ਲੱਗ ਪਏ, ਗਰੀਬ ਤੇ ਕੋਈ ਰਹਿੰਦਾ ਨਹੀਂ। ਪਰ ਜਿਹੜੀ ਕਹਾਣੀ ਆ ਕਿ ਜਿਹੜੇ ਕ੍ਰਿਕਟ ਮੈਚ ਹੋ ਰਹੇ ਨੇ, ਕ੍ਰਿਕਟ ਮੈਚ ਤੇ ਜਿੰਨੀ ਫੋਰਸ ਲੱਗਦੀ ਹੈ, ਖਾਸ ਕਰਕੇ ਜਿਹੜੇ IPL ਦੇ ਮੈਚ ਨੇ ਜਿਨ੍ਹਾਂ ਦੇ ਪ੍ਰੋਫਿਟ ਮੋਟਿਵਸ ਨੇ, ਜਿਹਦੇ ਤੋਂ ਇਨਕਮ ਹੁੰਦੀ ਹੈ, ਪੁਲਿਸ ਉੱਥੇ ਡਿਪਲੋਏ ਹੁੰਦੀ ਹੈ, ਲੋੜ ਨਾਲੋਂ ਵੱਧ ਹੁੰਦੀ ਹੈ, ਵੱਧ ਚੜ੍ਹ ਕੇ ਕਰਦੇ ਆ।
ਜੀ,
ਕਿਉਂ? ਜਿਹੜੀ ਤੁਸੀਂ ਗੱਲ ਕੀਤੀ ਹੈ ਇਹ ਗੱਲਾਂ ਉਹਦੇ ਵਿੱਚ ਹੀ ਆਉਂਦੀਆਂ ਨੇ, ਫੇਵਰਟਿਜ਼ਮ।
ਹੂੰ
ਅਦਰਵਾਈਜ਼ ਕੋਈ ਕਾਨੂੰਨ ਕਾਇਦਾ ਇਹੋ ਜਿਹਾ ਨਹੀਂ ਆ ਜਿਹੜਾ ਪੁਲਿਸ ਦੀ ਸਿਕਿਉਰਿਟੀ ਨੂੰ ਪ੍ਰੋਵਾਈਡ ਕਰ ਦੇਵੇ ਰਿਕੁਆਇਰਮੈਂਟ ਦੇ ਮੁਤਾਬਕ ਤੇ ਉਹਦਾ ਪੈਸਾ ਨਾ ਲਏ, ਜਿਹਨੂੰ ਅਸੀਂ ਕਹਿੰਦੇ ਆ cost of provision of security.
ਹਾਂ
ਜਿਹੜੇ ਫੰਕਸ਼ਨ ਇਹੋ ਜਿਹੇ ਨੇ ਜਿਹੜੇ ਐਨੂਅਲ ਮੇਲੇ ਨਾ ਹੋਣ, ਜਾਂ ਫਿਰ ਉਹ ਮੇਲੇ ਸੋਸ਼ਲ ਵੈਲਫੇਅਰ ਨਹੀਂ ਆ, ਉਹ ਜਿਹਦੇ 'ਚ ਪ੍ਰੋਫਿਟ ਮੋਟਿਵ ਆ ਵਗੈਰਾ ਵਗੈਰਾ, ਜਿਹਦੇ 'ਚ IPL ਵੀ ਸ਼ਾਮਲ ਆ।
ਹੂੰ
ਹੁਣ ਗੱਲ ਇਹ ਆਉਂਦੀ ਆ ਕਿ ਫਰਜ਼ ਕਰੋ ਉਹਨੂੰ 500 ਦੀ ਜ਼ਰੂਰਤ ਆ ਫੋਰਸ ਦੀ, ਮੈਂ ਕਹੂੰਗਾ ਕਿ ਮੇਰੇ ਕੋਲ ਅੱਜ 2 ਦਿਨ 'ਚ 100 ਹੋਰ ਹੈਗੇ ਨੇ, ਮੈਂ ਤੈਨੂੰ 600 ਦਿੰਦਾ, ਲੇਕਿਨ 50% ਜਾਂ 70% ਉਹਨਾਂ ਦੀ ਫੀਸ ਜਮ੍ਹਾਂ ਕਰਾ ਦੇ, ਮੇਰੇ ਮੈਨ ਆਵਰ 600 ਬੰਦੇ ਦੇ ਤੇਰੇ 24 ਘੰਟੇ ਜਿੰਨੇ ਲੱਗਣੇ ਨੇ।
ਹਾਂ
ਤੁਸੀਂ ਹੈਰਾਨ ਹੋਗੇ, ਮੈਂ ਲਾਅ ਐਂਡ ਆਰਡਰ ਵਿੰਗ 'ਚ ਰਹਿ ਕੇ ਤੇ ਅਦਰਵਾਈਜ਼ ਦੇਖਿਆ ਡਿਊਟੀਆਂ ਨੂੰ ਦੇਖਦੇ, ਪਿਛਲੇ 10 ਸਾਲਾਂ 'ਚ 15 ਸਾਲਾਂ 'ਚ ਜਦੋਂ ਦਾ PCA ਬਣਿਆ ਤੇ ਜਦੋਂ ਦਾ ਹੁਣ ਮੁੱਲਾਂਪੁਰ ਗਰੀਬਦਾਸ ਵਾਲਾ ਇੱਕ ਦੋਸਤ, ਇਹ ਪੰਜਾਬ ਐਡੀ ਕੀ ਸਟੇਟ ਹੈ, ਇੱਕੋ ਸ਼ਹਿਰ 'ਚ ਦੋ ਬਣੇ ਨੇ ਸਟੇਡੀਅਮ, ਉਹਨਾਂ ਤੋਂ ਕੋਈ ਰਿਕਵਰੀ ਨਹੀਂ ਹੈ, ਜਿਹੜਾ ਕਿ ਰਿਕਵਰੀ ਕਾਇਦੇ ਕਾਨੂੰਨ ਰੂਲਸ ਮੁਤਾਬਕ ਹੋਣੀ ਚਾਹੀਦੀ ਹੈ।
ਜੀ।
ਕਿਉਂ ਨਹੀਂ ਹੋ ਰਹੀ?
ਫਿਰ ਕਾਨੂੰਨ ਨੂੰ, ਹਾਂ, ਗੱਲ ਹੋਈ
ਕਿਉਂਕਿ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ, 4 ਮੈਨੂੰ ਆ ਜਾਓ ਜੀ, 5 ਫਲਾਣੇ ਨੂੰ ਭੇਜ ਦਿਓ ਜੀ, ਇਸ ਸੀਟ ਤੇ ਫਲਾਣੇ ਬਿਠਾ ਦਿਓ ਜੀ, ਇੱਕ ਬਾਕਸ ਉਹਨੂੰ ਦੇ ਦਿਓ ਜੀ, ਇਹ ਜਿਹੜੀਆਂ ਪੀਨਟਸ ਨੇ ਇਹਨਾਂ ਕਰਕੇ ਅਸੀਂ ਇਹ ਨੁਕਸਾਨ ਉਠਾ ਰਹੇ ਹਾਂ, ਜਦ ਕਿ ਇੰਜ ਨਹੀਂ ਹੋਣਾ ਚਾਹੀਦਾ।
ਬਸ।
ਔਰ ਇਹ ਜਿਹੜੀਆਂ ਕਬੱਡੀ ਟੂਰਨਾਮੈਂਟਸ ਨੇ, ਜਿਹੜਾ ਆਰਗੇਨਾਈਜ਼ਰ ਆ ਉਹਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਦੱਸੇ ਕਿ ਕੌਣ ਕੌਣ ਆ ਰਿਹਾ, ਉਹਦੀ ਬੈਕਗ੍ਰਾਉਂਡ ਕੀ ਆ, SHO verify ਕਰੇ, ਫੇਰ ਪ੍ਰਬੰਧ ਕਰੇ, ਨਹੀਂ ਤੇ ਡਿਨਾਈ ਕਰੇ।
ਸਰ ਇਹ, ਹਾਂ
ਹੁਣ ਜੇ ਫਰਜ਼ ਕਰੋ ਇਹ ਸਾਰੀ ਗੱਲ ਵੈਰੀਫਿਕੇਸ਼ਨ ਹੋਈ ਹੁੰਦੀ, ਇਸ ਨੂੰ NOC ਨਾ ਮਿਲੀ ਹੁੰਦੀ, ਇਹ ਵਾਰਦਾਤ ਨਾ ਹੁੰਦੀ। ਤੇ ਜੇ ਸਾਨੂੰ ਪਤਾ ਸੀਗਾ, ਹੁਣ ਸਾਨੂੰ ਪਤਾ ਆ, ਇਹ SSP ਨੂੰ ਪਤਾ ਆ, ਇੰਟੈਲੀਜੈਂਸ ਨੂੰ ਪਤਾ ਕਿ ਇੱਥੇ ਇਹੋ ਜਿਹੇ ਬੰਦੇ ਆਉਣਗੇ, ਫਿਰ ਸਾਡਾ ਪ੍ਰਬੰਧ ਨਹੀਂ ਸੀ।
ਸਰ ਅਗਰ ਆਪਾਂ ਮੋਹਾਲੀ ਦੀ ਗੱਲ ਕਰਦੇ ਹਾਂ, ਮੋਹਾਲੀ ਦੇ ਸੋਹਾਣਾ ਸਾਹਿਬ ਦੇ ਲਾਗੇ ਛਾਗੇ ਜਿੱਥੇ ਇਹ ਹੋਇਆ ਇਨਸੀਡੈਂਟ, ਮੋਹਾਲੀ ਸ਼ਹਿਰ ਦੇ ਵਿੱਚ ਚਾਰੋਂ ਪਾਸੇ CCTVs ਹੀ ਨੇ ਸਰ, ਕੈਮਰਾਜ਼ ਹੀ ਇੰਸਟਾਲਡ ਨੇ। ਉਹ ਨਿਕਲ ਜਾਂਦੇ ਆ ਤੇ ਅਗਲੇ ਦਿਨ ਸ਼ਾਮ ਨੂੰ ਜਾ ਕੇ ਪਤਾ ਚੱਲਦਾ। ਸਾਡੀ ਪੁਲਿਸ ਉਹਨਾਂ ਨੂੰ ਫੜ ਹੀ ਨਹੀਂ ਪਾਉਂਦੀ, ਉਹਨੂੰ ਇਹ ਹੀ ਨਹੀਂ ਪਤਾ ਚੱਲ ਰਿਹਾ ਗਏ ਕਿੱਧਰ। ਪੂਰੇ ਸ਼ਹਿਰ ਦੇ ਵਿੱਚ ਕੈਮਰੇ ਆ ਸਰ, ਕਿਸੇ ਵੀ ਸੜਕ 'ਚ ਪਾ ਦਿਓ, ਪਿੰਡਾਂ ਵਾਲੇ ਪਾਸੇ ਤੋਂ ਪਾ ਦਿਓ, ਜਿੱਧਰੋਂ ਮਰਜ਼ੀ ਬਾਹਰ ਆ ਜਾਓਗੇ ਤੁਹਾਨੂੰ ਕੈਮਰੇ ਮਿਲਣਗੇ ਹੀ ਮਿਲਣਗੇ। ਇਹਨਾਂ ਨੂੰ ਤਾਂ ਵੀ ਨਹੀਂ ਪਤਾ ਚੱਲਦਾ ਸਰ, ਪਤਾ ਹੀ ਨਹੀਂ ਚੱਲ ਰਿਹਾ।
ਗੌਰਵ ਜੀ, ਜਿਹੜਾ ਵੀ ਪ੍ਰਬੰਧ ਇਹਨਾਂ ਸਾਰੀਆਂ ਚੀਜ਼ਾਂ 'ਚ ਕਰਨ ਦੀ ਜ਼ਰੂਰਤ ਆ, ਉਹਦੇ ਲਈ ਬਹੁਤ ਕੁਝ ਚਾਹੀਦਾ ਆ ਤੇ ਉਹ ਅਵੇਲੇਬਲ ਆ, ਲੇਕਿਨ ਉਹਨਾਂ ਰਿਸੋਰਸਸ ਨੂੰ ਉਹਨਾਂ ਰਿਸੋਰਸਸ ਨੂੰ ਵਰਤਣਾ ਕਿਵੇਂ ਆ, ਉਹਦੇ ਵਾਸਤੇ ਪਬਲਿਕ ਤੇ ਪੋਲੀਟੀਕਲ will ਹੋਣੀ ਚਾਹੀਦੀ ਹੈ।
ਨੀਅਤ ਨਹੀਂ ਹੈ ਸਰ, ਨੀਅਤ ਨਹੀਂ ਹੈ।
ਤੁਸੀਂ ਅੱਜ
ਨਹੀਂ ਸਰ, ਸਮਾਨ ਹੈ, ਮੈਂ ਨਾਲੋਂ ਨਾਲ ਪੁੱਛੂੰਗਾ, ਸਮਾਨ ਹੈ।
ਗੌਰਵ ਜੀ, ਅੱਜ ਚੈਲੰਜ ਕਰਦਾ ਆ ਕਿ ਅਸੀਂ ਦੋਨੇ ਜਣੇ ਮਿਲ ਕੇ ਚਾਰ ਕਾਰਾਂ ਚੋਰੀ ਕਰਾ ਕੇ ਤੇ ਇਹਨਾਂ ਨੂੰ ਕਹੋ ਫੜ ਲਓ।
ਹਾਂਜੀ। ਹਾਂ।
ਜੇ ਚਾਰਾਂ ਚੋਂ ਸਿਰਫ ਇੱਕ ਹੀ ਹੋ ਸਕਦਾ ਕਾਰ ਫੜੀ ਜਾਏ, ਨਹੀਂ ਤਾਂ ਮੈਂ ਇੱਕ ਸਟੇਟ ਤੋਂ ਲੈ ਕੇ ਐਂਡ ਤੋਂ ਲੈ ਕੇ ਦੂਜੀ ਐਂਡ ਤੱਕ ਸਟੇਟ ਦੇ ਉੱਤੇ ਕਾਰ ਘੁਮਾ ਸਕਦਾ, ਜਿੰਨੇ ਮਰਜ਼ੀ ਕੈਮਰੇ ਹੋਣ। ਇਹ ਅਸੀਂ ਦੇਖਿਆ ਆ ਔਰ ਇਹਨੂੰ ਫੇਸ ਕਰਕੇ ਦੇਖਿਆ, ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਹੌਲੀ ਹੌਲੀ ਸਾਡਾ ਇਹ ਪ੍ਰਬੰਧ ਡਾਊਨ ਹਿੱਲ ਜਾ ਰਿਹਾ ਹੈ ਔਰ ਅਸੀਂ ਨੁਕਸਾਨ ਕਰ ਉਠਾ ਰਹੇ ਹਾਂ।
ਸਰ, ਜਿਵੇਂ ਤੁਸੀਂ ਡਾਊਨ ਹਿੱਲ ਦੀ ਗੱਲ ਕੀਤੀ ਹੈ, ਹਰ ਦਿਨ ਆ ਕੇ ਗੈਂਗਸਟਰਸ ਪੰਜਾਬ ਪੁਲਿਸ ਨੂੰ ਲਲਕਾਰ ਰਹੇ ਨੇ, ਵੰਗਾਰ ਰਹੇ ਨੇ, ਸੜਕਾਂ ਤੇ ਆ ਕੇ ਖੁੱਲ੍ਹੇਆਮ ਗੋਲੀਆਂ ਚਲਾ ਰਹੇ ਨੇ, ਠੋਕ ਰਹੇ ਨੇ ਤੇ ਫਿਰ ਕਲੇਮ ਕਰਦੇ ਆ, ਰਿਸਪੌਂਸਿਬਿਲਟੀਆਂ ਲੈ ਰਹੇ ਨੇ। ਸਰ, ਇਸ ਤੋਂ ਵੱਧ ਹੁਣ ਕੀ ਮੈਂ ਪੰਜਾਬੀ ਚ ਕਹਾਂ ਕਿ ਉਸ ਤੋਂ ਵੱਧ ਬੇਇੱਜ਼ਤੀ ਹੋਰ ਕਿੰਨੀ ਕੁ ਕਰਾਣੀ ਪੰਜਾਬ ਪੁਲਿਸ ਨੇ?
ਦੇਖੋ ਗੌਰਵ ਜੀ, ਇੱਕ ਗੱਲ ਹੁੰਦੀ ਆ ਕਿ ਉਹਨੇ ਲਲਕਾਰਾ ਮਾਰਿਆ, ਉਹਨੇ ਬੁਲਬੁਲੀ ਮਾਰੀ, ਉਹਨੇ ਚੈਲੰਜ ਕੀਤਾ, ਉਹਨਾਂ ਨੇ ਤੇ ਇਹ ਸਾਰਾ ਕੁਝ ਕਰਨ ਦੇ ਬਜਾਏ ਤੁਹਾਡੇ ਸਾਹਮਣੇ ਸਰੋਂ ਜਮਾ ਕੇ ਕਰਕੇ ਸਾਰਾ ਕੁਝ ਕਰਕੇ ਦਿਖਾਤਾ।
ਖੁੱਲ੍ਹੇਆਮ ਆ ਕੇ ਤਾਂ ਫੋਨ ਦੇ ਉੱਪਰ ਦੇ ਰਹੇ ਆ, ਸਭ ਕੁਝ ਤਾਂ ਹੋ ਰਿਹਾ ਸਰ।
ਸ਼ਰੇਆਮ ਮੋਹਾਲੀ ਵਰਗਾ ਸ਼ਹਿਰ ਜਿਹੜਾ ਕਿ ਚੰਡੀਗੜ੍ਹ ਦੇ ਲਾਗੇ ਆ ਜੀ, ਇਹ ਸਾਡਾ IT city ਹੋਏਗਾ ਜੀ, ਇਹ ਸਾਡਾ ਫਲਾਣਾ ਸ਼ਹਿਰ ਹੋਏਗਾ।
ਟਰਾਈ ਸਿਟੀ ਹੈ। ਹਾਂ,
ਲੇਕਿਨ ਮੈਂ ਦੱਸਣਾ ਚਾਹੁੰਦਾ ਤਜਰਬੇ ਬੇਸਡ, ਜੋ ਕੁਝ ਇੱਥੇ ਹੋ ਰਿਹਾ ਆ, ਜੇ ਇੰਜ ਹੀ ਇਹਨਾਂ ਦੀ ਅਰਬਨ ਡਿਵੈਲਪਮੈਂਟ ਹੁੰਦੀ ਰਹੀ, ਇੰਜ ਹੀ ਇਸ ਏਰੀਆ ਨੂੰ ਕ੍ਰੀਏਟ ਕਰਦੇ ਗਏ ਬਾਕੀ ਪੰਜਾਬ ਨੂੰ ਇਗਨੋਰ ਕਰਕੇ, ਤੇ 25 ਸਾਲ ਦੇ 20 ਸਾਲ ਦੇ ਵਿੱਚ ਵਿੱਚ ਇਹ ਕ੍ਰਾਈਮ ਦਾ ਗੜ੍ਹ ਹੋਏਗਾ ਇਹ ਵਾਲਾ ਸ਼ਹਿਰ, ਔਰ ਇੱਥੇ ਦਿਨ ਦਿਹਾੜੇ ਇੰਜ ਦੀਆਂ ਵਾਰਦਾਤਾਂ ਹੋਇਆ ਕਰਨਗੀਆਂ, ਰਾਤ ਨੂੰ ਵੀ ਤੇ ਦਿਨੇ ਵੀ।
ਨਹੀਂ ਸਰ, ਉਹ ਤਾਂ ਹੁਣ ਵੀ ਹੋ ਰਹੀ ਹੈ। ਤੁਸੀਂ ਜਿਹੜਾ 20-25 ਸਾਲ ਦੀ ਗੱਲ ਕਰਦੇ ਹੋ ਤਾਂ ਹੁਣੇ ਵੀ ਹੋ ਰਹੀ ਹੈ ਸਰ।
ਅਸੀਂ ਉਹਨੂੰ ਮੈਂ ਕਹਿ ਰਿਹਾ ਫਿਰ ਇਹਨੂੰ ਵਧਾ ਰਹੇ ਹਾਂ ਅਸੀਂ, ਕਾਰਨ
ਨਹੀਂ ਸਰ, ਲੋਕ ਤਾਂ ਚਾਹੁੰਦੇ ਰੁਕੇ ਨਾ ਸਰ, ਆਪਾਂ ਤਾਂ ਲੋਕਾਂ ਲਈ ਚਰਚਾ ਕਰਨੇ ਆ।
ਜੇ
ਜਿਨ੍ਹਾਂ ਦੇ ਮਨਾਂ 'ਚ ਡਰ ਹੈ, ਭੈ ਹੈ, ਮਾਵਾਂ, ਭੈਣਾਂ, ਬੀਬੀਆਂ, ਬੱਚੇ ਜਿਹੜੇ ਸੌਫਟ ਟਾਰਗੇਟਸ ਹੁੰਦੇ, ਉਹ ਤਾਂ ਬਾਹਰ ਨਿਕਲਣ ਤੋਂ ਅਗਰ ਡਰਦੇ ਨੇ ਤਾਂ ਸਰ ਫਿਰ ਪੁਲਿਸ ਦਾ ਕਾਹਦਾ ਫਾਇਦਾ?
ਤੇ ਉਸ ਡਰ ਨੂੰ ਮਿਟੀਗੇਟ ਕਿਹਨੇ ਕਰਨਾ ਹੈ? ਸਰਕਾਰ ਨੇ।
ਸਰਕਾਰ ਕਹਿੰਦੀ ਸੀ ਅਸੀਂ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਹੋਇਆ।
ਸਰਕਾਰ ਦੀਆਂ ਮੈਂ ਦੱਸ ਰਿਹਾ ਜੀ, ਨਹੀਂ, ਫ੍ਰੀ ਹੈਂਡ ਦਿੱਤਾ ਆ ਤੇ ਨਹੀਂ, ਜੇ ਕਹਿੰਦੇ ਨੇ ਕਿ ਅਸੀਂ ਫ੍ਰੀ ਹੈਂਡ ਦਿੱਤਾ ਆ, ਉਹਨਾਂ ਨੇ
ਜਦੋਂ ਪੁੱਛਦੇ ਹੋ, ਕਹਿੰਦੇ ਫ੍ਰੀ ਹੈਂਡ ਹੈ ਪੁਲਿਸ ਨੂੰ ਤਾਂ, ਕਿ ਤੁਸੀਂ ਕਾਨੂੰਨ ਦੇ ਮੁਤਾਬਕ ਕੰਮ ਕਰੋ। ਫ੍ਰੀ ਹੈਂਡ ਸਰ ਕਿਹੜਾ ਹੁੰਦਾ ਸਰ? ਜਾਂ ਤਾਂ ਜਿਵੇਂ ਯੂਪੀ ਦੇ ਵਿੱਚ ਕਿਹਾ ਜਾਂਦਾ ਸਿੱਧਾ, ਯੋਗੀ ਬਾਬਾ ਆਏ ਨੇ, ਉੱਥੇ ਤਾਂ ਬੁਲਡੋਜ਼ਰ ਵਾਲੀ ਗੱਲ ਹੁੰਦੀ ਹੈ, ਐਨਕਾਊਂਟਰ ਹੁੰਦੇ ਆ, ਪਤਾ ਚੱਲ ਜਾਂਦਾ ਸਿੱਧੇ ਤੌਰ ਤੇ। ਕਿਉਂਕਿ ਤੁਸੀਂ ਖੁਦ ਆਈਪੀਐਸ ਅਫਸਰ ਹੋ ਤਾਂ ਤੁਸੀਂ ਤਾਂ ਕਹੋਗੇ ਕਾਨੂੰਨ ਦੇ ਮੁਤਾਬਕ ਹੀ ਕਰਨਾ। I know this on TV, you won't say ਕਿਸੇ ਦਾ ਜਾ ਕੇ ਠੋਕ ਦੋ ਜਾਂ ਨਿਊਟਰਲਾਈਜ਼ ਕਰੋ, ਬਟ ਕੋਈ ਤਾਂ ਹੱਲ ਹੋਏਗਾ ਨਾ।
ਨਹੀਂ ਨਹੀਂ ਗੌਰਵ ਜੀ, ਗੌਰਵ ਜੀ, ਨਹੀਂ ਨਹੀਂ, ਮੈਂ ਆਈਪੀਐਸ ਅਫਸਰ ਸੀਗਾ, ਹੁਣ ਮੈਂ ਪੋਲੀਟੀਸ਼ੀਅਨ ਹਾਂ, ਪਰ ਇਹ ਦੋਨੇ ਚੀਜ਼ਾਂ ਸਾਈਡ ਤੇ ਨੇ। ਪਹਿਲੀ ਗੱਲ ਆ ਕਿ ਮੈਂ ਐਜ਼ ਪੋਲੀਟੀਸ਼ੀਅਨ ਦੱਸ ਰਿਹਾ, ਹਰ ਇੱਕ ਪੋਲੀਟੀਕਲ ਲੀਡਰ ਨੂੰ ਇਹ ਫੈਸਲਾ ਕਰਨਾ ਪਊਗਾ, ਕਟਿੰਗ ਅਕ੍ਰੋਸ ਪਾਰਟੀ ਲਾਈਨ, ਕਿ ਜਿੱਥੇ ਕਿਤੇ ਫਾਲਸ ਐਨਕਾਊਂਟਰ ਹੁੰਦਾ ਆ, ਉਹਦੀ ਇਮੀਡੀਏਟਲੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਜੇ ਫਾਲਸ ਐਨਕਾਊਂਟਰ ਜਿਹਨੇ ਕੀਤਾ ਆ, ਉਹਨੂੰ ਫੜ ਕੇ ਅੰਦਰ ਜਾਣਾ ਚਾਹੀਦਾ।
ਫਿਰ ਐਨਕਾਊਂਟਰ ਹੱਲ ਹੈ? ਐਜ਼ ਅ ਪੋਲੀਟੀਸ਼ੀਅਨ ਦੱਸ ਦਿਓ। ਸਰ, ਸਵਾਲ ਤਾਂ ਇਹੀ ਖੜੇ ਹੋ ਰਹੇ ਆ ਕਿ ਫਾਲਸ ਹੀ ਹੁੰਦੇ, ਪੈਰਾਂ 'ਚ ਟੰਗਾਂ 'ਚ ਗੋਲੀਆਂ ਲੱਗ ਰਹੀਆਂ, ਜੇ ਓਰੀਜਨਲ ਨੂੰ ਮਾਰਿਆ ਹੁੰਦਾ ਤੇ ਪਤਾ ਚੱਲ ਜਾਂਦਾ, ਕੱਲ ਤੋਂ ਵਾਰਦਾਤਾਂ ਘਟਦੀਆਂ। ਇਹ ਲੋਕਾਂ ਦੇ ਵਿੱਚ ਤਾਂ ਇਹੀ ਸਵਾਲ ਹੈ ਸਰ, ਜ਼ਿਹਨ 'ਚ ਤਾਂ ਇਹੀ ਸਵਾਲ ਹੈ।
ਬਈ ਪੰਜਾਬ ਯੂਪੀ ਨਹੀਂ ਆ। ਯੂਪੀ ਦੀ ਸਾਈਕੋਲੋਜੀ, ਲੋਕਾਂ ਦੀ ਸੋਚ ਤੇ ਪੰਜਾਬ ਦੀ ਸੋਚ ਜਿਹੜੀ ਰੈਬਲ ਸੋਚ ਹੈ, ਇੱਕ ਰੈਬਲ ਨੂੰ ਡੀਲ ਕਰਨ ਵਾਸਤੇ ਤੇ ਇੱਕ ਆਰਡੀਨਰੀ ਸੋਚ ਵਾਲੇ ਬੰਦੇ ਨੂੰ ਡੀਲ ਕਰਨ ਵਾਸਤੇ ਜ਼ਮੀਨ ਅਸਮਾਨ ਦਾ ਫਰਕ ਹੈ।
ਸਰ, ਇੱਥੇ ਇੱਕ ਡਿਫਰੈਂਸ ਹੈ, ਇੱਕ ਡਿਫਰੈਂਸ ਹੈ ਸਰ।
ਅਸੀਂ ਤਰਾਸਦੀ ਭੁਗਤੀ ਆ।
ਯੂਪੀ ਦੇ ਵਿੱਚ ਬਾਹੂਬਲੀਆਂ ਦਾ ਟਾਈਮ ਸੀਗਾ। ਯੂਪੀ 'ਚ ਕਿਹਾ ਜਾਂਦਾ ਸੀਗਾ ਬਾਹੂਬਲੀ ਹੈ, ਸ਼ਾਮ ਨੂੰ ਲੋਕੀ ਆਪਣੇ ਘਰਾਂ 'ਚ ਵੜ ਜਾਂਦੇ ਸੀ, ਜਿਹੜਾ ਆਪਾਂ ਕਿ ਆਪਣੇ ਕਾਲੇ ਟਾਈਮ 'ਚ ਦੇਖਿਆ ਸੀਗਾ ਉਹਨਾਂ ਕਾਲੇ ਦਿਨਾਂ ਦੇ ਵਿੱਚ। ਉਹ ਟਾਈਮ ਅੱਜ ਬਦਲ ਗਿਆ। ਅੱਜ ਆਪਣੀ ਪੰਜਾਬੀ ਪੂਰੇ ਇੰਡੀਆ ਤੋਂ ਹਰ ਬੰਦਾ ਜਾ ਕੇ ਯੂਪੀ 'ਚ ਵਾਈਡਲੀ ਦੇ ਟਰੈਵਲ, ਹਾਈਵੇ ਵਧੀਆ ਬਣ ਗਏ, ਰਾਤਾਂ ਰਾਤਾਂ ਨੂੰ ਗੱਡੀਆਂ ਚੱਲਦੀਆਂ, ਨਹੀਂ ਤਾਂ ਯੂਪੀ 'ਚ ਸ਼ਾਮ ਨੂੰ ਕੋਈ ਜਾਂਦਾ ਨਹੀਂ ਸੀਗਾ। ਹੁਣ ਉਹ ਵਾਲਾ ਪਾਰਟ ਇੱਥੇ ਆ ਗਿਆ, ਉੱਥੇ ਬਾਹੂਬਲੀ ਦਾ ਨਾਂ ਨਹੀਂ ਸੁਣਾਈ ਦੇ ਰਿਹਾ, ਸਾਡੇ ਵਾਲੇ ਪਾਰਟ ਦੇ ਉੱਪਰ ਗੈਂਗਸਟਰ ਨੇ।
ਸੋ ਇਹਦੇ ਉੱਤੇ, ਇਸ ਤੁਹਾਡੇ ਵਾਲੇ ਪੁਆਇੰਟ ਤੇ ਸਰਕਾਰ, ਕੈਬਨਿਟ, 5-10 ਜਿਹੜੇ ਹੈਡਸ ਨੇ, ਜਿਨ੍ਹਾਂ ਨੂੰ ਇਹ ਸਟੇਕ ਹੋਲਡਰ ਡਿਪਾਰਟਮੈਂਟਸ ਕਹਿੰਦੇ ਨੇ, ਕਦੀ ਉਹਨਾਂ ਨੇ ਬੈਠ ਕੇ ਇਹਦੇ ਤੇ ਵਿਚਾਰ ਕੀਤੀ ਹੈ? ਤੁਸੀਂ ਇੰਨੀ ਦੇਰ ਤੋਂ ਮੀਡੀਆ ਰਿਪੋਰਟਿੰਗ ਕਰ ਰਹੇ ਹੋ, ਕਦੀ ਸਪੈਸੀਫਿਕਲੀ ਇਕੱਲੀ ਕੈਬਨਿਟ ਨੇ ਇਸ ਗੱਲ ਨੂੰ ਦੇਖਿਆ ਹੋਏ ਕਿ ਅਸੀਂ ਫ੍ਰੀ ਹੈਂਡ ਦਿੱਤਾ ਆ ਤੇ ਫੇਰ ਵੀ ਇੰਜ ਹੋ ਰਿਹਾ, ਫੇਰ ਵੀ ਸ਼ਰੇਆਮ ਗੋਲੀਆਂ ਚੱਲ ਕੇ ਕਤਲ ਹੋ ਰਹੇ ਨੇ? ਆਇਆ ਕੈਬਨਿਟ ਨੇ ਕਦੀ ਇਸ ਮੈਟਰ ਨੂੰ ਡਿਸਕਸ ਕੀਤਾ?
ਹਾਂ,
ਤੁਹਾਨੂੰ ਨਜ਼ਰ ਆਇਆ?
ਤੁਹਾਡੇ ਮੈਨੂੰ ਲੱਗਦਾ ਤੁਸੀਂ ਉਦੋਂ ਫੋਰਸ 'ਚ ਸੀਗੇ, ਤੁਹਾਡੀ ਮੀਟਿੰਗਾਂ ਹੋਈਆਂ along with your DGP and all. ਇਹ ਮੀਟਿੰਗਾਂ ਤੁਹਾਡੀ ਹੋਮ ਮਿਨਿਸਟਰਾਂ ਨੇ ਲਿੱਤੀਆਂ, ਇਹ ਤਾਂ ਅਸੀਂ ਰਿਪੋਰਟ ਵੀ ਕੀਤਾ ਤਾਂ ਦੇਖਿਆ ਵੀ ਹੈ। ਹੁਣ ਉਹਦੇ 'ਚ ਅੰਦਰ ਕੀ ਹੋਇਆ ਉਹ ਸਾਨੂੰ ਨਹੀਂ ਪਤਾ, ਤੁਹਾਨੂੰ ਪਤਾ ਹੈ, ਤੇ ਅੰਦਰ ਕੀ ਹੋਇਆ ਤੁਸੀਂ ਦੱਸ ਦਿਓ। ਅੰਦਰ ਅੰਦਰ ਬੈਠ ਕੇ ਕੀ ਕਰਦੇ ਜਾਂ ਚਾਹ ਪੀ ਕੇ ਚੱਲ ਜਾਂਦੇ ਆ?
ਗੌਰਵ ਜੀ, ਗੱਲ ਸਿਰਫ ਇੰਨੀ ਹੈ ਕਿ ਗਵਰਨਮੈਂਟ ਆਫ ਇੰਡੀਆ ਨੇ, ਮੈਂ ਇਹਦੇ ਨਾਲ ਕੰਪੇਅਰ ਕਰ ਰਿਹਾ, ਗਵਰਨਮੈਂਟ ਆਫ ਇੰਡੀਆ ਨੇ ਇੱਕ ਡਾਕਟਰਿਨ ਦਿੱਤੀ ਹੈ, ਜ਼ੀਰੋ ਟੋਲਰੈਂਸ ਫॉर ਟੈਰੋਰਿਜ਼ਮ।
ਇਹਨਾਂ ਨੇ ਇੱਧਰ ਦਿੱਤੀ ਹੋਈ ਹੈ, ਇਹ ਵੀ ਕਹਿੰਦੇ ਆ।
ਸੋ ਹੋ ਗਈ ਗੱਲ, ਲੇਕਿਨ ਆਇਆ ਇਹ ਡਾਕਟਰਿਨ ਬੋਲਣ ਨਾਲ ਲਾਗੂ ਹੋ ਜਾਏਗੀ?
ਹਾਂ, ਸਵਾਲ ਤਾਂ ਇਹੀ ਹੈ।
ਸੋ ਸਿਮਿਲਰਲੀ ਤੁਸੀਂ ਮੀਟਿੰਗ ਕਰਕੇ ਕਹਿ ਦਿੱਤਾ ਕਿ ਅਸੀਂ ਪੁਲਿਸ ਨੂੰ ਫ੍ਰੀ ਹੈਂਡ ਦੇ ਦਿੱਤਾ ਆ, ਪਰ ਤੁਸੀਂ ਪੁਲਿਸ ਦੇ ਨਾਲ ਤੇ ਹੁਣ ਇਲੈਕਸ਼ਨਾਂ 'ਚ ਦੇਖਿਆ, ਕਾਰਪੋਰੇਸ਼ਨ 'ਚ ਵੀ ਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ, ਪੁਲਿਸ ਦਾ ਤੇ ਪੋਲੀਟੀਕਲ ਲੀਡਰਸ਼ਿਪ ਦਾ ਇਸ ਵੇਲੇ ਜਿਹੜੀ ਸਰਕਾਰ ਆ, ਪਹਿਲੋਂ ਵੀ ਹੁੰਦਾ ਸੀ, ਹੁਣ ਉਹਦਾ ਸਟੈਂਡਰਡ ਬਹੁਤ ਉੱਤਾ ਚੱਲ ਗਿਆ, ਉਹਦੀ ਇਨਵੋਲਵਮੈਂਟ ਬਹੁਤ ਵੱਧ ਗਈ।
ਹਾਂ, ਹੂੰ ਹੂੰ ਕਿਹਨਾਂ? ਓਕੇ।
ਜੇ ਦੋਨੇ ਜਾਣੇ ਇੰਨੇ ਹੀ ਘਿਓ ਖਿਚੜੀ ਨੇ, ਫਿਰ ਇੱਕ ਹੋਮ ਮਿਨਿਸਟਰ ਨੇ ਡੀਜੀ ਨਾਲ ਮੀਟਿੰਗ ਕਰ ਲਈ ਤੇ ਅਫਸਰਾਂ ਨਾਲ ਮੀਟਿੰਗ ਕਰਕੇ ਡੀਸੀ ਨਾਲ, ਐਸਐਸਪੀ ਨਾਲ ਮੀਟਿੰਗ ਕਰ ਲਈ, ਇਹ ਹੱਲ ਨਹੀਂ ਆ।
ਹਾਂ
ਆਇਆ ਜਿਹੜੀ ਤੁਹਾਡੀ ਕੈਬਨਿਟ ਆ, ਜਿਹੜੀ ਜਿਵੇਂ ਫਿਰ ਸੈਕਟਰੀਜ਼ ਨੇ ਜਿਹੜੇ ਕੈਬਨਿਟ ਨੂੰ ਅਸਿਸਟ ਕਰਦੇ ਨੇ ਤੇ ਫਿਰ ਸੀਐਮ ਆ, ਆਇਆ ਇਹਨਾਂ ਨੂੰ ਪੁਲਿਸ ਅਫਸਰਾਂ ਨੂੰ ਤੇ ਬਾਅਦ ਚ ਸੁਣੂੰਗਾ ਮੈਂ, ਇਹਦੀ ਗੱਲ ਤੇ ਬਾਅਦ ਚ ਸੁਣੂੰਗਾ ਕਿ ਤੁਹਾਡੀਆਂ ਕੀ ਕਮੀਆਂ ਨੇ।
ਹਾਂ
ਆਇਆ ਇਹ ਸਾਰੀਆਂ ਕਮੀਆਂ ਪੇਸ਼ੀਆਂ ਦੀ ਰਿਪੋਰਟ ਲੈ ਕੇ ਸਪੈਸ਼ਲ ਏਜੰਡੇ ਦੇ ਤੌਰ ਤੇ ਮੈਂ ਸਰਕਾਰ ਚੁਣੀ ਆ, ਮੈਂ ਐਮਐਲਏਸ ਬਣਾ ਕੇ ਮਿਨਿਸਟਰ, ਉਹਨਾਂ ਨੇ ਕਦੀ ਬੈਠ ਕੇ ਇਸ ਟੌਪਿਕ ਨੂੰ ਡਿਸਕਸ ਕੀਤਾ? ਤੁਹਾਡੇ ਕੋਲ ਨਜ਼ਰ ਆਇਆ?
ਸਰ, ਮੈਂ ਇਹ ਜਾਣਨਾ ਚਾਹ ਰਿਹਾ, ਸਪੋਜ਼ ਅੱਜ ਆਪਾਂ ਗੱਲ ਕਰਦੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ, ਬਹੁਤ ਬਹੁਤ ਸ਼ਾਰਟ ਕਿਉਂਕਿ ਸਮਾਂ ਘੱਟ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਇਹ ਹੁਣ ਮੁਹਿੰਮ ਚੱਲ ਰਹੀ ਹੈ ਤੇ ਹੁਣ ਯੁੱਧ ਗੈਂਗਸਟਰਾਂ ਵਿਰੁੱਧ ਇਸ ਦੀ ਲੋੜ ਹੈ, ਜਿਹੜੇ ਸਾਡੇ ਪੰਜਾਬੀਆਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲਣ ਨਹੀਂ ਦੇ ਰਹੇ ਕਿਉਂਕਿ ਖੌਫਜ਼ਦਾ ਨੇ ਪੰਜਾਬੀ।
ਦੋ ਗੱਲਾਂ ਨੇ, ਇੱਕ ਹੈਗੇ ਸਲੋਗਨਸ, ਇੱਕ ਹੈਗੀ ਆ ਟਰਾਂਸਪੇਰੈਂਟਲੀ ਉਹਨਾਂ ਸਲੋਗਨਸ ਦੇ ਉੱਤੇ ਕੰਮ ਕਰਨਾ।
ਹਾਂ, ਨਹੀਂ, ਇਹਨਾਂ ਦਾ ਦਿਖਦਾ ਹੈ, ਉਹ ਪੀਲਾ ਪੰਜਾ ਚੱਲਦਾ ਦਿਖਦਾ ਸੀ, ਚਲੋ ਸਪੋਜ਼ ਦਿਖਾਣੇ ਆ ਸਪੋਜ਼।
ਨਸ਼ਿਆਂ ਵਿਰੁੱਧ ਜੇ ਜ਼ੋਰ ਲਗਾ ਰਹੇ ਨੇ, ਮੈਂ ਇਹਨਾਂ ਦੇ ਨਾਲ ਆ, ਇਹਨਾਂ ਨੂੰ ਕਰਨਾ ਚਾਹੀਦਾ, ਲੇਕਿਨ ਫੇਰ ਵੀ ਜਿਹੜੇ ਤਰੀਕੇ ਨਾਲ ਹੋਣਾ ਚਾਹੀਦਾ ਹੋਰ ਨਹੀਂ ਹੋ ਰਿਹਾ।
ਹਾਂ, ਠੀਕ, ਰਾਈਟ, ਹਾਂ,
ਹੁਣ ਜਿਵੇਂ ਕਬੱਡੀ ਤੋਂ ਸ਼ੁਰੂ ਕਰ ਲੈਣ, ਜਿਵੇਂ ਮੈਂ ਇੱਕ ਉਦਾਹਰਨ ਦਿੱਤੀ ਸੀ ਕਿ ਪੈਨਸਲਿਨ ਦਾ ਇੰਜੈਕਸ਼ਨ ਲਾ ਕੇ ਫਿਰ ਟੈਸਟ ਕਰਦੇ ਸੀ ਕਿ ਆਇਆ ਇਹ ਕੰਮ ਕਰੇਗੀ ਕਿ ਨਹੀਂ।
ਠੀਕ, ਹਾਂਜੀ, ਹਾਂ,
ਇਹਨਾਂ ਕੋਲੋਂ ਹੁਣ ਕਬੱਡੀ ਦਾ ਟੂਰਨਾਮੈਂਟ, ਜਿਹੜੀ ਕਬੱਡੀ ਐਸੋਸੀਏਸ਼ਨਸ ਨੇ ਤੇ ਕਬੱਡੀ ਦੇ ਟੂਰਨਾਮੈਂਟਸ ਨੇ, ਜਿੱਥੇ ਇਲੀਗਲ ਮਨੀ, ਬਲੈਕ ਮਨੀ ਤੇ ਹਵਾਲਾ ਟ੍ਰਾਂਜੈਕਸ਼ਨ ਤੇ PMLA ਦੇ ਕੇਸਸ ਜਿਹਨੂੰ ਕਹਿੰਦੇ ਆ, ਈਡੀ ਦੇ ਬੇਨਾਮੀ ਪੈਸਾ ਆ ਰਿਹਾ ਤੇ ਉਹਨਾਂ ਦੇ ਸਪਾਂਸਰਸ ਜਿਹੜੇ ਨੇ ਉਹ ਵੀ ਬਲੈਕ ਮਨੀ ਪੁੱਟ ਕਰ ਰਹੇ ਨੇ।
ਟੈਸਟ ਹੈ, ਬੂਸਟ ਜੀ, ਬੇਨਾਮੀ ਚੀਜ਼ਾਂ, ਹਾਂ ਹਾਂ ਹਾਂ
ਇਸ ਨੂੰ ਪੈਨਸਲਿਨ ਦੇ ਇੰਜੈਕਸ਼ਨ ਦੇ ਤੌਰ ਤੇ ਇੱਕ ਮਾਡਲ ਲੈ ਲੈਣ, ਇਹਨੂੰ ਰੀਆਰਗੇਨਾਈਜ਼ ਕਰਕੇ ਇੱਕ ਇਹਦੇ ਚੋਂ ਬਾਹਰ ਕੱਢ ਦੇਣ ਤੇ ਫੇਰ ਕਹਿਣ ਜੀ ਹੁਣ ਅੱਗੇ ਚੱਲ ਜੇ ਰਹੋ ਜੋ ਇਸ ਮਾਡਲ ਤੋਂ ਸਿੱਖਿਆ।
ਹਾਂ
ਇਹ ਗੱਲ ਕ੍ਰਿਕਟ 'ਚ ਕਿਉਂ ਨਹੀਂ ਹੋ ਰਹੀ? ਉੱਥੇ ਕਿਉਂ ਨਹੀਂ ਗੈਂਗਸਟਰ ਆ ਕੇ ਖਰੀਦ ਰਹੇ ਟੂਰਨਾਮੈਂਟਸ?
ਹੂੰ ਸਰ, ਉੱਥੇ ਐਡਿਕੁਏਟ ਸਿਕਿਉਰਿਟੀ ਹੁੰਦੀ ਆ, ਇੱਥੇ ਲਾਉਂਦੇ ਨਹੀਂ, ਇੱਥੇ ਬੰਦੇ 5 ਲਗਾ ਦੇਣੇ ਆ, ਉੱਥੇ 500 ਲੱਗਣੇ, ਫਰਕ ਹੈ।
Not only no, not only security. ਹੁਣ ਹਾਕੀ ਦੇ ਟੂਰਨਾਮੈਂਟਸ ਨੇ, ਹਾਕੀ ਇੰਡੀਆ ਆ, ਪੰਜਾਬ ਦੀ ਹਾਕੀ ਐਸੋਸੀਏਸ਼ਨ ਹੈ, ਹਰ ਡਿਸਟ੍ਰਿਕਟ ਦੇ ਵਿੱਚ ਐਸੋਸੀਏਸ਼ਨ ਹੈ, ਸਾਰਾ ਕੁਝ ਡੋਪ ਟੈਸਟ ਫਲਾਣਾ ਫਲਾਣਾ ਸਾਰੇ ਟੈਸਟ ਹੁੰਦੇ ਨੇ। ਕਬੱਡੀ 'ਚ ਕੋਈ ਕਰਦਾ? ਕਾਰਨ ਕਬੱਡੀ ਇੱਕ ਲਾਵਾਰਿਸ, ਅਨਆਰਗੇਨਾਈਜ਼ਡ, disorganised, no dope test, no registration of player, no registration of tournament.
ਅਨਆਰਗੇਨਾਈਜ਼ਡ ਵੱਡਾ ਪਾਰਟ ਹੈ, ਅਨਆਰਗੇਨਾਈਜ਼ਡ
ਜਿਹਦਾ ਦਿਲ ਕਰਦਾ ਕੋਈ ਡਿਫੈਂਡਰ ਦੇ ਗਿਆ, ਕੋਈ ਕੰਬਾਈਨ ਦੇ ਗਿਆ, ਕੋਈ ਮੋਟਰਸਾਈਕਲ ਦੇ ਗਿਆ, ਕੋਈ ਪਹਿਲੋਂ ਕੀ ਹੁੰਦਾ ਸੀ,
ਬਿਲਕੁਲ, ਪਰ ਜਿੰਦਾ ਦਿਲ ਕਰਦਾ ਫਿਰ ਉਹ ਗੋਲੀ ਵੀ ਮਾਰ ਜਾਂਦਾ ਨਾ, ਫਿਰ ਐਵੇਂ ਮਾਰ ਜਾਂਦਾ
ਫਿਰ ਗੋਲੀ ਮਾਰ ਜਾਂਦਾ। ਇਹਦਾ ਮਤਲਬ ਇਸ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਤੁਹਾਡੇ ਹੁਣ ਆਪਾਂ ਲਾਈਵ ਚੱਲ ਰਹੇ ਹਾਂ, ਮੈਂ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਗਲਤ ਚੰਗਾ ਨਹੀਂ ਲੱਗੂਗਾ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰੂੰਗਾ ਕਿ ਜਨਾਬ ਜੇ ਸਾਡੀਆਂ ਤਿੰਨ ਖੇਡਾਂ ਨੇ, ਹਾਕੀ ਜਿਹਨੂੰ ਅਸੀਂ ਖਿੱਦੋ ਖੂੰਡੀ ਤੋਂ ਸ਼ੁਰੂ ਕੀਤਾ ਸੀ, ਫਿਰ ਕਬੱਡੀ ਜਿਹੜੀ ਸਾਡੀ ਪੰਜਾਬ ਦੀ ਸਟਾਈਲ ਹੈ, ਜੋ ਵੀ ਕਹਿ ਲਓ ਇਹਨੂੰ, ਤੀਜਾ ਪਹਿਲਵਾਨੀ।
ਜੀ। ਬਿਲਕੁਲ, ਮਾਂ ਖੇਡ ਕਬੱਡੀ ਕਹਿੰਦੇ ਆ, ਹਾਂ ਹਾਂ, ਰਾਈਟ,
ਇਹ ਸਾਡੀਆਂ ਰੂਰਲ ਗੇਮਸ ਸੀਗੀਆਂ, ਸਾਡੀ ਫੋਕਲੋਰ ਦਾ ਹਿੱਸਾ ਸੀ, ਸਾਡੀਆਂ ਛਿੰਝਾਂ ਸਾਡੇ ਵਿਸਾਖੀ ਦੇ ਮੇਲਿਆਂ, ਵੱਖ-ਵੱਖ ਮੇਲਿਆਂ ਦਾ ਹਿੱਸਾ ਸੀ।
ਬਿਲਕੁਲ
ਅਸੀਂ ਇਹਦੇ 'ਚ ਜੀਂਦੇ ਹਾਂ, ਇਹਦੇ 'ਚ ਸਾਡੀ ਸ਼ਾਨੋ ਸ਼ੌਕਤ, ਤਾਕਤ, ਸਾਡੇ ਰਹਿਣ ਸਹਿਣ ਦਾ ਸਭ ਕੁਝ ਸਾਹਮਣੇ ਆਉਂਦਾ ਹੈ। ਤੁਸੀਂ ਹਾਕੀ ਵੀ ਆਰਗੇਨਾਈਜ਼ ਕਰ ਲਈ, ਕ੍ਰਿਕਟ ਵੀ ਆਰਗੇਨਾਈਜ਼ ਹੋ ਗਿਆ, ਹੁਣ ਇਹਦੇ ਤੇ ਜ਼ੋਰ ਦੇ ਕੇ ਇੱਕ ਵਾਰੀ ICU ਦੇ ਕਰਕੇ ਇਹਨੂੰ ਆਰਗੇਨਾਈਜ਼ ਕਰੋ।
ਠੀਕ। ਇਸ ਹਾਂ
ਇਹਦੇ 'ਚ ਜਿਹੜੀਆਂ ਗਲਤੀਆਂ ਨੇ, ਜਿਹਦੇ ਕਰਕੇ ਗਲਤ ਪੈਸਾ ਆ ਰਿਹਾ, ਗਲਤ ਬੰਦੇ ਆ ਰਹੇ ਨੇ, ਕ੍ਰਾਈਮ ਦੇ ਨਾਲ ਲਿੰਕ ਹੋ ਰਿਹਾ ਹੈ, ਉਹਨੂੰ ਖਤਮ ਕਰਨ ਵਾਸਤੇ ਇੱਕ ਏਜੰਡਾ ਕੈਬਨਿਟ 'ਚ ਲਓ ਤੇ ਕਹੋ ਆਹ ਚੀਫ ਹੋਏਗਾ 5 ਸਾਲ ਲਈ ਹਾਕੀ ਦਾ, ਕਬੱਡੀ ਦਾ, ਆਹ ਡਿਸਟ੍ਰਿਕਟ ਵਾਲੇ ਚੀਫ ਹੋਣਗੇ।
ਹਾਂ, ਇਹਨੂੰ ਆਰਗੇਨਾਈਜ਼ ਕਰਨ ਦੀ ਲੋੜ ਹੈ, ਆਰਗੇਨਾਈਜ਼ ਕਰਨ ਦੀ ਲੋੜ ਹੈ ਇਨ ਨਟਸ਼ੈਲ।
ਆਰਗੇਨਾਈਜ਼ ਕਰਨ ਦੀ, ਡੋਪ ਟੈਸਟ ਮੈਚ ਤੋਂ ਪਹਿਲਾਂ, ਮੈਚ ਦੇ ਦੌਰਾਨ ਤੇ ਮੈਚ ਤੋਂ ਬਾਅਦ ਲੈ ਕੇ ਆਓ, ਤਾਂ ਕਰਕੇ ਮੈਚ ਫਿਕਸਿੰਗ ਖਤਮ ਹੋ ਜਾਏ।
ਨਹੀਂ ਸਰ, ਉਮੀਦ ਇਹੀ ਹੈ, ਬਿਲਕੁਲ ਸਰ, ਉਮੀਦ ਇਹੀ ਹੈ ਕਿ ਜੋ ਤੁਸੀਂ ਸੁਝਾਅ ਦਿੱਤੇ ਆ ਇਸ ਦੇ ਉੱਪਰ ਸਰਕਾਰ ਵੀ ਕੰਮ ਕਰੇਗੀ ਤੇ ਲੋਕਾਂ ਦੇ ਮੂਹਰੇ ਇੱਕ ਅਗਰ ਰੋਲ ਮਾਡਲ ਦੇ ਤੌਰ ਦੇ ਉੱਪਰ ਪੁਲਿਸ ਵੀ ਤੇ ਸਰਕਾਰ ਵੀ ਜਿਹਨਾਂ ਨੂੰ ਹੋਣਾ ਚਾਹੀਦਾ ਉਹ ਸਥਾਪਿਤ ਹੋਣ।
ਬਈ ਮੈਂ ਕਿਹੜੀ, ਗੌਰਵ ਜੀ, ਮੈਂ ਹਵਾ 'ਚ ਗੱਲ ਨਹੀਂ ਕਰ ਰਿਹਾ, ਤਜਰਬੇ ਤੋਂ ਗੱਲ ਕਰ ਰਿਹਾ।
ਨਹੀਂ ਨਹੀਂ, ਤੁਸੀਂ ਤਜਰਬੇ ਨਾਲ ਗੱਲ ਕੀਤੀ।
ਜੇ ਸਰਕਾਰ ਨਹੀਂ ਸੁਣਦੀ ਤੇ ਸਰਕਾਰ ਡਿੱਗੀ ਜਾਏ, ਸੇ ਸਰਕਾਰ ਆਪਣੇ ਰੁਲੀ ਜਾਏ, ਮੈਨੂੰ ਤਾਂ ਖੁਸ਼ੀ ਹੋਏਗੀ ਕਿਉਂਕਿ ਮੈਂ ਤੇ ਕਾਂਗਰਸ ਪਾਰਟੀ ਦਾ, ਲੇਕਿਨ ਮੈਂ ਆਪਣੀ ਇਹ ਖੁਸ਼ੀ ਲੈਣਾ ਨਹੀਂ ਚਾਹੁੰਦਾ ਕਿਉਂਕਿ ਇਹਨਾਂ ਕੋਲ 12, 14, 15 ਮਹੀਨੇ ਪਏ ਨੇ।
Exactly, I know this. ਇਹ ਉਹਨਾਂ ਦਾ ਪਾਰਟ ਹੈ ਸਰ, ਉਹਨਾਂ ਦਾ ਪਾਰਟ ਹੈ। ਹਾਂ,
ਉਹਨਾਂ ਦੇ ਇਹ ਥੋੜਾ ਕਿ ਮੈਂ ਛੱਡ ਦੇਵਾਂਗੀ, ਪੰਜਾਬ ਮਰਦੇ ਰਹਿਣ।
ਅਸੀਂ ਤਾਂ ਹਰ ਦਿਨ ਸਰ ਅਸੀਂ ਚਾਹੁੰਦੇ ਹਾਂ ਐਗਜ਼ੈਕਟਲੀ ਸਿਰਫ ਪੰਜਾਬੀਆਂ ਦੇ ਖਾਤਰ ਹੀ ਆਪਾਂ ਚਰਚਾ ਕਰ ਰਹੇ ਸੀਗੇ।
ਪੰਜਾਬੀਆਂ ਦੀ ਖਾਤਰ ਤੇ ਪੰਜਾਬ ਦੀ ਕਬੱਡੀ ਦੀ ਖਾਤਰ ਇਹਨਾਂ ਨੂੰ ਕਰਨਾ ਚਾਹੀਦਾ।
ਤੁਹਾਡੇ ਅਨੁਭਵ, ਤੁਹਾਡੇ ਤਜਰਬੇ ਤੋਂ ਅਸੀਂ ਕੋਈ ਚੀਜ਼ ਸਿੱਖ ਸਕੀਏ, ਲੋਕਾਂ ਤੱਕ ਪਹੁੰਚਾ ਸਕੀਏ, ਕੋਸ਼ਿਸ਼ ਇੰਨੀ ਸੀ, ਇੱਕ ਇਮਾਨਦਾਰ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਸਮਾਂ ਕੱਢਿਆ ਸਰ, ਬਹੁਤ ਬਹੁਤ ਧੰਨਵਾਦ,
Thank you so much Walia ji, so nice of you for.
ਬਹੁਤ ਧੰਨਵਾਦ।